ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਬਾਣੀ ਭਗਤ ਬੇਣੀ ਜੀਉ ਕੀ।
ਇਹ ਵੀ ਸ੍ਰੀ ਰਾਗ ਬਾਣੀ ਭਗਤ ਬੇਣੀ ਜੀਉ ਕੀ, ਬਾਣੀ ਭਗਤ ਨਹੀਂ ਕਹਿ ਦੇਣਾ, ਸ੍ਰੀ ਰਾਗ ਤੇ ਵੀ ਯਮਕ ਲਾ ਦੇਣੀ ਹੈ ਤੇ ਬਾਣੀ ਤੇ ਵੀ ਯਮਕ ਲਾ ਦੇਣੀ ਹੈ।
ਸ੍ਰੀ ਰਾਗ ਬਾਣੀ ਭਗਤ ਬੇਣੀ ਜੀਉ ਕੀ ਪਹਿਰਿਆ ਕੈ ਘਰ ਗਾਵਣਾ।
ਕਹਿ ਘਰ ਗਾਵਣਾ ਨਹੀਂ ਕਹਿਣਾ, ਪਹਿਰਿਆ ਕੈ ਘਰ, ਇੱਥੇ ਵਿਸਰਾਮ ਲੱਗੇਗਾ, ਪਹਿਰਿਆ ਕੈ ਘਰ ਗਾਵਣਾ।
ਪਹਿਰਿਆ ਕੈ ਘਰ ਗਾਵਣਾ, ਜੋ ਪਿੱਛੇ ਪਹਿਰੇ ਬਾਣੀ ਆਈ ਹੈ, ਉਸ ਪਹਿਰੇ ਬਾਣੀ ਦਾ ਜਿਸ ਘਰ ਦੇ ਵਿੱਚ ਉਚਾਰਨ ਹੈ, ਉਸ ਘਰ ਦੇ ਵਿੱਚ ਹੀ ਭਗਤ ਬੇਣੀ ਜੀ ਦਾ ਇਹ ਸ਼ਬਦ ਜਿਹੜਾ ਹੈ ਗਾਇਨ ਕਰਨਾ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੇ ਨਰ ਗਰਭ ਕੁੰਡਲ ਜਬ ਆਛਤ, ਉਰਧ ਧਿਆਨ ਲਿਵ ਲਾਗਾ। ਮਿਰਤਕ ਪਿੰਡ ਪਦ ਮਦਨਾ ਅਹਨਿਸ, ਏਕ ਅਗਿਆਨ ਸੋ ਨਾਗਾ।
ਰੇ ਨਰ ਗਰਭ ਕੁੰਡਲ ਜਬ ਆਸ਼ਤ, ਆਸ਼ਤ ਬੋਲਣਾ ਹੈ, ਆਸ਼ਤ ਕਰਕੇ ਨਹੀਂ ਬੋਲਣਾ। ਉਰਦ ਧਿਆਨ ਲਿਵ ਲਾਗਾ, ਮਿਰਤਕ ਪਿੰਡ ਪਦ ਮਦਨਾ ਅਹਨਿਸ। ਮਦਨਾ ਪਾਠ ਇਕੱਠਾ ਕਰਨਾ ਹੈ, ਮਾਦਨਾ ਵੱਖਰਾ ਵੱਖਰਾ ਛਾਪਿਆ ਹੋਇਆ ਪਰ ਮਦਨਾ ਇਕੱਠਾ ਹੈ। ਮਿਰਤਕ ਪਿੰਡ ਪਦ ਮਦਨਾ ਅਹਨਿਸ ਏਕ ਅਗਿਆਨ ਸੋਨਾਗਾ। ਸੋਨਾਗਾ ਪਾਠ ਵੀ ਸੰਬੰਧਕ ਰੂਪ ਵਿੱਚ ਇਕੱਠਾ ਕਰਨਾ।
ਤੇ ਦਿਨ ਸੰਮਲ ਕਸਟ ਮਹਾ ਦੁਖ, ਆਬ ਚਿਤ ਅਧਿਕ ਪਸਾਰਿਆ। ਗਰਭ ਛੋੜ ਮ੍ਰਿਤ ਮੰਡਲ ਆਇਆ, ਤਉ ਨਰ ਹਰ ਮਨਹੁ ਵਿਸਾਰਿਆ। ਫਿਰ ਪਛਤਾਵਹਿਗਾ ਮੂੜਿਆ, ਤੂੰ ਕਵਨ ਕੁਮਤ ਭ੍ਰਮ ਲਾਗਾ। ਚੇਤ ਰਾਮ ਨਾਹੀ ਜਮਪੁਰ ਜਾਹੇਗਾ, ਜਨ ਵਿਚਰੈ ਅਨਰਾਧਾ ਰਹਾਉ।
ਚੇਤ ਰਾਮ, ਇੱਥੇ ਜਮਕ ਲਾਉਣੀ ਹੈ। ਚੇਤ ਰਾਮ ਨਾਹੀ ਜਮਪੁਰ ਜਾਹੇਗਾ, ਜਨ ਵਿਚਰੈ ਅਨਰਾਧਾ।
ਬਾਲ ਬਿਨੋਦ ਚਿੰਦ ਰਸ ਲਾਗਾ, ਖਿਨ ਖਿਨ ਮੋਹਿ ਵਿਆਪੈ। ਰਸ ਮਿਸ ਮੇਦ ਅੰਮ੍ਰਿਤ ਬਿਖ ਚਾਖੀ, ਤਉ ਪੰਚ ਪ੍ਰਗਟ ਸੰਤਾਪੈ। ਜਪ ਤਪ ਸੰਜਮ ਛੋੜ ਸੁਕ੍ਰਿਤ ਮਤ।
ਮਤ ਤੇ ਵਿਸਰਾਮ। ਜਪ ਤਪ ਸੰਜਮ ਛੋੜ ਸੁਕ੍ਰਿਤ ਮਤ।
ਜਪ ਤਪ ਸੰਜਮ ਛੋੜ ਸੁਕ੍ਰਿਤ ਮਤ, RAM ਨਾਮ ਨਾ ਅਰਾਧਿਆ। ਉਛਲਿਆ ਕਾਮ ਕਾਲ ਮਤ ਲਾਗੀ, ਤਉ ਆਨ ਸਕਤ ਗਲ ਬਾਂਧਿਆ। ਤਰੁਣ ਤੇਜ ਪਰ ਤ੍ਰਿ ਮੁਖ ਜੋਹੇ, ਸਰ ਅਪਸਰ ਨਾ ਪਛਾਣਿਆ।
ਉਨਮਤ ਕਾਮ ਮਹਾ ਬਿਖ ਭੂਲੈ, ਪਾਪ ਪੁੰਨ ਨਾ ਪਛਾਨਿਆ।
ਉਨਮਤ ਮੰਮੇ ਦੇ ਉੱਪਰ ਥੋੜਾ ਜਿਹਾ ਵਜਨ ਦੇ ਕੇ ਉਨਮਤ ਕਾਮ ਮਹਾ ਬਿਖ ਭੂਲੈ, ਪਾਪ ਪੁੰਨ ਨਾ ਪਛਾਨਿਆ।
ਸੁਤ ਸੰਪਦ ਦੇਖ ਇਹੋ ਮਨ ਗਰਬਿਆ, ਰਾਮ ਹਿਰਦੈ ਤੇ ਖੋਇਆ। ਅਵਰ ਮਰਤ ਮਾਇਆ ਮਨ ਤੋਲੇ, ਤਾ ਭਾਗ ਮੁਖ ਜਨਮ ਵਿਗੋਇਆ। ਪੁੰਡਰ ਕੇਸ ਕੁਸਮ ਤੇ ਧੌਲੇ, ਸਪਤ ਪਾਤਾਲ ਕੀ ਬਾਣੀ।
ਪੁੰਡਰ ਕੇਸ ਕੁਸਮ ਤੇ ਧੌਲੇ, ਧੌਲੇ ਕਰਕੇ ਨਹੀਂ ਬੋਲਣਾ, ਧੌਲੇ। ਆਮ ਆਪਾਂ ਬੋਲਦੇ ਆਂ ਨਾ ਕਿ ਧੌਲੇ ਆ ਗਏ, ਧੌਲੇ ਲੇ ਨਹੀਂ ਕਹਿਣਾ, ਬੋਲਣਾ ਲੇ ਹੀ ਹੈ, ਧੌਲੇ। ਪੁੰਡਰ ਕੇਸ ਕੁਸਮ ਤੇ ਧੌਲੇ, ਸਪਤ ਪਾਤਾਲ ਕੀ ਬਾਣੀ।
ਲੋਚਨ ਸ਼ਰਮ ਹੈ ਬੁੱਧ ਬਲ ਨਾਠੀ, ਤਾ ਕਾਮ ਪਵ ਸਮਾਧਾਣੀ। ਤਾ ਤੇ ਬਿਖੈ ਭਈ ਮਤ ਪਾਵਸ, ਕਾਇਆ ਕਮਲ ਕੁਮਲਾਣਾ। ਅਵਗਤ ਬਾਣ ਛੋੜ ਮ੍ਰਿਤ ਮੰਡਲ, ਤਾ ਪਾਛੈ ਪਛੁਤਾਣਾ। ਨਿਕੁਟੀ ਦੇਹ ਦੇਖ ਧੁਨ ਉਪਜੈ, ਮਾਨ ਕਰਤ ਨਹੀਂ ਬੂਝੈ।
ਨਿਕੁਟੀ ਕੱਕੇ ਦੇ ਔਂਕੜ ਦਾ ਪੂਰਾ ਉਚਾਰਨ ਕਰਨਾ ਹੈ, ਨਿਕਟੀ ਇਕੱਠਾ ਨਹੀਂ ਬੋਲਣਾ ਤੇ ਨਿਕੁੱਟੀ ਵੀ ਨਹੀਂ ਕਹਿਣਾ। ਨਿਕੁਟੀ ਦੇਹ ਦੇਖ ਧੁਨ ਉਪਜੈ, ਮਾਨ ਕਰਤ ਨਹੀਂ ਬੂਝੈ।
ਲਾਲਚ ਕਰੈ ਜੀਵਨ ਪਦ ਕਾਰਨ, ਲੋਚਨ ਕਛੂ ਨ ਸੂਝੈ। ਥਾਕਾ ਤੇਜ ਉੱਡਿਆ ਮਨ ਪੰਖੀ, ਘਰ ਆਂਗਨ ਨਾ ਸੁਖਾਈ। ਬੇਣੀ ਕਹੈ ਸੁਨਹੁ ਰੇ ਭਗਤ ਹੋ, ਮਰਨ ਮੁਕਤ ਕਿਨ ਪਾਈ।